ਇੱਥੇ ਜੋ ਵੀ ਸੰਭਵ ਸਾਡੇ ਕੋਲ ਹੋ ਸਕਦਾ ਹੈ, ਉਹ ਅਸੀਂ ਲੰਗਰ ਦੇ ਜ਼ਰੀਏ, ਲੋਕਾਂ ਤੱਕ ਪਾਣੀ ਪਹੁੰਚਾਉਣ ਦੇ ਜ਼ਰੀਏ, ਸੁੱਕਾ ਦੁੱਧ ਜਾਂ ਹੋਰ ਵੀ ਜਿਹੜੀਆਂ ਜ਼ਰੂਰੀ ਵਸਤਾਂ ਨੇ, ਉਹਨਾਂ ਤੱਕ ਪਹੁੰਚਾਈਆਂ ਜਾ ਰਹੀਆਂ ਨੇ। ਅਸੀਂ ਦਿੱਲੀ ਤੋਂ 100 ਕੁ ਦੇ ਕਰੀਬ ਸੇਵਾਦਾਰ ਆਏ ਸੀ ਤੇ ਮੇਰੇ ਹਿਸਾਬ ਨਾਲ 500 ਤੋਂ ਵੱਧ ਹੀ ਪਿੰਡ ਵਾਲੇ, ਸਾਡੀਆਂ ਭੈਣਾਂ ਸੇਵਾ ਕਰ ਰਹੀਆਂ, ਪਿੱਛੇ ਵੀਰ ਦਿਨ ਰਾਤ ਸੇਵਾ ਕਰ ਰਹੇ ਨੇ। ਇਸ ਪਿੰਡ ਦਾ ਵੀ ਅਸੀਂ ਦੇਣ ਨਹੀਂ ਦੇ ਸਕਦੇ।
ਜਿਹੜਾ ਇਹ ਫਲੱਡ ਆਇਆ ਵਾ, 38 ਸਾਲ ਬਾਅਦ ਆਇਆ। 1988 ਦੇ ਵਿੱਚ ਐਡਾ ਵੱਡਾ ਫਲੱਡ, ਮਤਲਬ ਵੀ ਇਹ ਤੋਂ ਛੋਟਾ ਸੀਗਾ ਜੀ, ਤੇ ਇਹ ਉਸ ਤੋਂ ਵੱਡਾ ਆਇਆ, ਬਹੁਤ ਵੱਡਾ, ਬਹੁਤ ਵੱਡੇ ਪੱਧਰ ਤੇ ਨੁਕਸਾਨ ਹੋਇਆ ਜੀ। ਜਿਹੜਾ ਜਾਨ ਦਾ, ਮਾਲ ਦਾ, ਬਾਕੀ ਲੋਕਾਂ ਦਾ ਬਹੁਤ ਵੱਡਾ ਨੁਕਸਾਨ ਹੋਇਆ।
ਦੇਖੋ ਜੀ, ਇਹ ਬੜੀ ਵੱਡਾ ਇੱਕ ਮੁਸੀਬਤ ਬਣ ਚੁੱਕੀ ਹੈ ਡੇਰਾ ਬਾਬਾ ਨਾਨਕ ਹਲਕੇ ਦੇ ਉੱਤੇ ਜੀ। ਇਹ ਹਲਕੇ ਦੇ ਨਾਲ ਦੂਰੋਂ ਦੂਰੋਂ ਜਿੱਥੇ ਜਿੱਥੇ ਵੀ ਸਿੱਖ ਸੰਗਤਾਂ ਵੱਸਦੀਆਂ ਨੇ, ਹਰ ਇੱਕ ਦੀਆਂ ਤਾਰਾਂ ਇਹਨਾਂ ਨਾਲ ਜੁੜੀਆਂ ਨੇ।
ਤੇ ਹੁਣ ਅਜੇ ਪਾਣੀ ਬਿਲਕੁਲ ਥੋੜਾ ਉਤਰਿਆ ਸੀ ਤੇ ਆਹ ਹੁਣ ਬਾਰਿਸ਼ ਬਹੁਤ ਤੇਜ਼ ਏ ਤੇ ਇਹ ਪਾਣੀ ਵਧਣਾ ਹੈ। ਤੇ ਫਿਰ ਉਂਝ ਵੀ ਆਂਦੇ ਨੇ ਉੱਤੋਂ ਫਲਾਣਾ ਡੈਮ ਛੱਡਿਆ, ਢਿੰਗੜਾ ਛੱਡਿਆ ਜੀ, ਤੇ ਉਹਨਾਂ ਦਾ ਵੀ ਨਹੀਂ ਪਤਾ ਛੱਡਿਆ ਕਿ ਨਹੀਂ ਛੱਡਿਆ, ਅਸੀਂ ਕਿਹੜੇ ਜਾ ਕੇ ਵੇਖ ਲਏ ਨੇ ਜੀ। ਤੇ ਇਹਨਾਂ ਦਾ ਦਿੱਲੀ ਆਪਣੇ ਕਮੇਟੀ ਦਾ ਬਹੁਤ ਧੰਨਵਾਦ ਹੈ ਜੀ।
VoiceofPunjab ਤੁਹਾਡਾ ਸਵਾਗਤ ਹੈ। ਮੈਂ ਹਾਂ ਪਰਮਜੀਤ ਸਿੰਘ ਰੰਗਪੁਰੀ। Punjab ਵਿੱਚ ਇਸ ਸਮੇਂ ਸਥਿਤੀ ਜਿਹੜੀ ਹੈ ਹੜ੍ਹਾਂ ਨੇ ਬਹੁਤ ਜ਼ਿਆਦਾ ਖਰਾਬ ਕਰ ਚੁੱਕੀ ਹੈ। ਇਸ ਨੂੰ ਲੈ ਕੇ Punjabi ਤਾਂ ਅੱਗੇ ਆਉਂਦੇ ਨੇ, ਪਰ ਗੱਲ ਕਰੀਏ ਕਿਸੇ ਵੀ Punjabi ਦੀ, ਭਾਵੇਂ ਉਹ ਕਿਤੇ ਵੀ ਬੈਠਾ ਹੋਵੇ, Punjab ਤੋਂ ਬਾਹਰ ਵੀ ਬੈਠਾ ਹੋਵੇ, ਉਹ Punjab ਦੀ ਗੱਲ ਸੁਣਦਾ ਹੈ। ਅਸੀਂ ਖੜੇ ਹਾਂ ਇਸ ਟਾਈਮ ਡੇਰਾ ਬਾਬਾ ਨਾਨਕ ਦੇ ਇੱਕ ਕੈਂਪ ਦੇ ਵਿੱਚ, ਜਿੱਥੇ ਲੰਗਰ ਲੱਗਿਆ ਹੈ। ਇਹ ਲੰਗਰ ਲਗਾਇਆ ਗਿਆ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ। ਸਭ ਤੋਂ ਪਹਿਲਾਂ ਤਸਵੀਰਾਂ ਦਿਖਾਣੇ, ਤੁਸੀਂ ਬੋਰਡ ਦੇਖੋ, ਇੱਥੇ ਹਰਮੀਤ ਸਿੰਘ ਕਾਲਕਾ ਜੀ ਦੀ ਪ੍ਰਧਾਨਗੀ ਹੇਠ ਉੱਥੋਂ ਮੈਨੇਜਰ ਆਏ ਨੇ ਹਰਭੇਜ ਸਿੰਘ ਗਿੱਲ, ਇੱਥੇ ਜਿਹੜੀ ਦੇਖ ਰੇਖ ਕਰ ਰਹੇ ਨੇ, ਲੰਗਰ ਲਗਾ ਰਹੇ। ਅਸੀਂ ਇਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਭਾਜੀ, ਬੜੀ ਦੂਰੋਂ ਆਏ ਹੋ ਤੁਸੀਂ, ਲੰਗਰ ਤੇ ਇੱਥੇ ਵੀ ਬਹੁਤ ਹੈ, ਪਰ ਕਿਸ ਤਰ੍ਹਾਂ ਮਨ ਚ ਆਇਆ ਕਿ ਉੱਥੇ ਜਾਣਾ ਚਾਹੀਦਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪ ਜੀ ਨੂੰ ਦੱਸ ਦੇਣਾ ਚਾਹੁੰਦਾ ਕਿ ਭਾਵੇਂ ਦੁਨੀਆ ਦੇ ਵਿੱਚ ਕਿਤੇ ਵੀ ਕੋਈ ਸਿੱਖ ਵੱਸਦਾ ਹੈ ਨਾ ਜੀ, ਤੇ ਉਹਦੇ ਜਿਹੜੇ ਸੈਂਟੀਮੈਂਟ ਹੈ ਨਾ, ਉਹ Punjab ਦੇ ਨਾਲ ਕਿਤੇ ਨਾ ਕਿਤੇ ਜੁੜੇ ਨੇ। ਤੇ ਦਿੱਲੀ ਦੇ ਸਿੱਖਾਂ ਦੇ ਵਿੱਚ ਵੀ ਮਨ 'ਚ ਇੱਕ ਹਮਦਰਦੀ ਹੈ ਕਿ ਜੋ ਸਾਡੇ Punjab ਦੇ ਵਿੱਚ ਵੀਰ ਇਸ ਵੇਲੇ ਜਿਹੜੀ ਗੁਰੂ ਮਹਾਰਾਜ ਵੱਲੋਂ ਆਈ ਇੱਕ ਮੁਸੀਬਤ ਦਾ ਟਾਈਮ ਆਇਆ ਹੈ ਤੇ ਆਪਣੇ ਭਰਾਵਾਂ ਦੇ ਨਾਲ ਖੜਨ ਦਾ ਟਾਈਮ ਆ, ਤੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਮੋਢੇ ਨਾਲ ਮੋਢਾ ਲਾ ਕੇ ਖੜੀ ਆ। ਅਸੀਂ ਪਰਸੋਂ ਰੋਜ਼ ਤੋਂ ਇੱਥੇ ਜੋ ਵੀ ਸੰਭਵ ਸਾਡੇ ਕੋਲ ਹੋ ਸਕਦਾ ਹੈ, ਉਹ ਅਸੀਂ ਲੰਗਰ ਦੇ ਜ਼ਰੀਏ, ਲੋਕਾਂ ਤੱਕ ਪਾਣੀ ਪਹੁੰਚਾਉਣ ਦੇ ਜ਼ਰੀਏ, ਸੁੱਕਾ ਦੁੱਧ ਜਾਂ ਹੋਰ ਵੀ ਜਿਹੜੀਆਂ ਜ਼ਰੂਰੀ ਵਸਤਾਂ ਨੇ, ਉਹਨਾਂ ਤੱਕ ਪਹੁੰਚਾਈਆਂ ਜਾ ਰਹੀਆਂ ਨੇ। ਤੇ ਅਸੀਂ ਜਦ ਤੱਕ ਵੀ ਇੱਥੇ ਪਾਣੀ ਉਤਰ ਨਹੀਂ ਜਾਂਦਾ ਜੀ ਔਰ ਨੋਰਮਲ ਨਹੀਂ ਹੋ ਜਾਂਦਾ, ਲੋਕੀ ਆਪਣੇ ਘਰਾਂ ਦੇ ਵਿੱਚ ਜਿਹੜੇ ਇਸ ਟਾਈਮ ਚੁੱਲ੍ਹੇ ਬੰਦ ਹੋ ਚੁੱਕੇ ਨੇ, ਲੋਕਾਂ ਦੇ ਘਰਾਂ ਦੇ ਵਿੱਚ ਰੋਟੀ ਪੱਕਣੀ ਬੰਦ ਹੋ ਚੁੱਕੀ ਹੈ, ਕਿ ਜਦ ਤੱਕ ਦੁਬਾਰਾ ਮੁੜ ਤੋਂ ਨਹੀਂ ਸ਼ੁਰੂ ਹੋਏਗੀ, ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਇਸੇ ਤਰ੍ਹਾਂ ਹੀ ਲੰਗਰਾਂ ਦੀ ਸੇਵਾ ਜਾਂ ਹੋਰ ਵੀ ਜਿਸ ਵੀ ਤਰੀਕੇ ਦੀ ਇੱਥੇ ਲੋਕਾਂ ਨੂੰ ਜ਼ਰੂਰਤ ਹੋਵੇਗੀ, ਉਹਨਾਂ ਸੇਵਾਵਾਂ ਦੇ ਵਿੱਚ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਪਹਿਲ ਦੇ ਆਧਾਰ ਤੇ ਸੇਵਾ ਕਰਦੀ ਰਹੇਗੀ।
ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਲਗਭਗ 3-4 ਦਿਨ ਤੋਂ ਇੱਥੇ ਆਏ ਹੋਏ ਹੋ, ਇਹ ਤੁਹਾਡਾ ਬੇਸ ਕੈਂਪ ਹੈ, ਇੱਥੋਂ ਕਿੰਨੇ ਕੁ ਦੂਰ ਤੱਕ, ਕਿੰਨੇ ਪਿੰਡਾਂ ਤੱਕ ਹੁਣ ਤੱਕ ਸੇਵਾਵਾਂ ਭੇਜ ਚੁੱਕੇ ਹੋ ਤੁਸੀਂ?
ਵੀਰ ਜੀ, ਜਿੱਥੋਂ ਵੀ ਸਾਨੂੰ ਕੋਈ ਸੰਪਰਕ ਕਰ ਰਿਹਾ, ਜਿੱਥੋਂ ਤੱਕ ਕੋਈ ਅੱਜ ਤੱਕ ਸਰਕਾਰ ਜਾਂ ਕੋਈ ਪ੍ਰਸ਼ਾਸਨ ਜਾਂ ਕੋਈ ਚੀਜ਼ ਨਹੀਂ ਪਹੁੰਚੀ, ਸਾਡੇ ਕੋਲ 3 ਬੋਟ ਨੇ, ਅਸੀਂ 2 ਆਪਣੀਆਂ ਲੈ ਕੇ ਆਏ, ਇੱਕ ਸਾਨੂੰ ਪ੍ਰਸ਼ਾਸਨ ਨੇ ਦਿੱਤੀ ਹੈ। ਉਹਨਾਂ ਦੇ ਜ਼ਰੀਏ ਅਸੀਂ ਜਿੱਥੋਂ ਵੀ ਕੋਈ ਸੰਪਰਕ ਕਰ ਰਿਹਾ, ਜਿਹੜੇ ਵੀ ਪਿੰਡ ਤੋਂ ਕੋਈ ਸੰਪਰਕ ਕਰ ਰਿਹਾ, ਉਹਨਾਂ ਤੱਕ ਜੋ ਵੀ ਚੀਜ਼ਾਂ ਨੇ, ਮੈਂ ਨਾਮ ਨਹੀਂ ਲਵਾਂਗਾ, ਸਾਡੇ ਭੈਣਾਂ ਦੇ ਵਰਤਣ ਵਾਲੀਆਂ ਚੀਜ਼ਾਂ ਵੀ ਕੁਝ ਹੁੰਦੀਆਂ ਨੇ, ਉਹ ਵੀ ਅਸੀਂ ਮੁਹੱਈਆ ਕਰਵਾਈਆਂ ਨੇ ਜੀ।
ਤੇ ਕਿੰਨੇ ਕੁ ਸੇਵਾਦਾਰ ਆਏ ਆ? ਤੁਸੀਂ ਸਪੈਸ਼ਲ ਦਿੱਲੀ ਤੋਂ ਆਏ, ਹੋਰ ਕਿੰਨੇ ਸੇਵਾਦਾਰ ਹੈ ਤੇ ਇੱਥੋਂ ਦੇ ਕਿੰਨੇ ਸੇਵਾਦਾਰ ਨੇ?
ਵੇਖੋ, ਮੈਂ ਸਭ ਤੋਂ ਪਹਿਲਾਂ ਇਸ ਪਿੰਡ ਦੀ ਪ੍ਰਬੰਧਕ ਕਮੇਟੀ, ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਨੌਜਵਾਨ ਜਥਾ ਜੋ ਵੀ ਆ, ਇਹ ਪਿੰਡ ਡੇਰਾ ਪਠਾਣਾ ਹੈ, ਬੜਾ ਪਿਆਰ ਮਿਲਿਆ, ਸੰਗਤ ਨੇ ਬਹੁਤ ਸਹਿਯੋਗ ਕੀਤਾ, ਇਸ ਪਿੰਡ ਦੀ ਪੰਚਾਇਤ ਨੇ ਬਹੁਤ ਸਹਿਯੋਗ ਕੀਤਾ ਹੈ। ਇਹਨਾਂ ਦੇ ਸਦਕੇ ਹੀ ਸਾਰਾ ਕੁਝ ਸੇਵਾ ਪੋਸੀਬਲ ਹੋਈ ਹੈ। ਅਸੀਂ ਦਿੱਲੀ ਤੋਂ 100 ਦੇ ਕਰੀਬ ਸੇਵਾਦਾਰ ਆਏ ਸੀ ਤੇ ਮੇਰੇ ਹਿਸਾਬ ਨਾਲ 500 ਤੋਂ ਵੱਧ ਦੇ ਪਿੰਡ ਵਾਲੇ, ਸਾਡੀਆਂ ਭੈਣਾਂ ਸੇਵਾ ਕਰ ਰਹੀਆਂ, ਪਿੱਛੇ ਵੀਰ ਦਿਨ ਰਾਤ ਸੇਵਾ ਕਰ ਰਹੇ ਨੇ। ਇਸ ਪਿੰਡ ਦਾ ਵੀ ਅਸੀਂ ਦੇਣ ਨਹੀਂ ਦੇ ਸਕਦੇ, ਇਹਨਾਂ ਨੇ ਹੀ ਇੱਥੇ ਸਾਡਾ ਸਹਿਯੋਗ ਕੀਤਾ ਤੇ ਸਾਡੀ ਸੇਵਾ ਸਫਲ ਹੋਈ ਹੈ।
ਇੱਥੋਂ ਪਿੰਡ ਵਾਲੇ ਵੀ ਕੋਈ ਹੈਗੇ ਜੀ? ਤੁਸੀਂ ਪਿੰਡ ਤੋਂ ਹੀ ਹੋ?
ਇਹ ਪਿੰਡ ਦੇ ਮੋਹਤਬਾਰ ਸਰਪੰਚ ਸਾਹਿਬ ਖੜੇ ਨੇ ਜੀ।
ਸਰਪੰਚ ਸਾਹਿਬ, ਕੀ ਨਾਮ ਹੈ ਤੁਹਾਡਾ ਜੀ?
ਨਾਲੇ
ਕੀ ਨਾਮ ਹੈ ਜੀ ਤੁਹਾਡਾ?
ਮਲਕੀਤ ਸਿੰਘ।
ਮਲਕੀਤ ਸਿੰਘ ਜੀ, ਦੱਸੋ ਕਿ ਕੌਣ ਕੌਣ ਇੱਥੇ ਖੜੇ ਨੇ, ਪਹਿਲਾਂ ਇਹਨਾਂ ਦਾ ਦੱਸ ਦਿਓ, ਫਿਰ ਆਪਾਂ ਤੁਹਾਡੇ ਨਾਲ ਗੱਲਬਾਤ ਕਰ ਲੈਂਦੇ
ਇਹ ਸਾਡੇ ਪਿੰਡ ਦੇ ਸਰਦਾਰ ਸੁਰਿੰਦਰ ਸਿੰਘ ਨੇ, ਸਾਬਕਾ ਮੈਂਬਰ ਪੰਚਾਇਤ ਰਹੇ ਨੇ, ਸੁਖਿੰਦਰ ਸਿੰਘ ਮੱਲੀ ਨੇ ਜੀ, ਮਤਲਬ ਪਿੰਡ ਦੇ ਸਾਰੇ ਪਤਵੰਤੇ ਨੇ ਜਿਹੜੇ।
ਹਾਂ। ਕਿਸ ਤਰ੍ਹਾਂ ਦੇਖੋ ਆਂਦਾ ਕਿ ਹਾਲਾਤ ਜੋ ਨੇ ਬਹੁਤ ਜ਼ਿਆਦਾ ਕੁਦਰਤ ਦੀ ਮਾਰ ਹੈ, ਜਾਂ ਕਹਿ ਸਕਦੇ ਹਾਂ ਸਰਕਾਰਾਂ ਦੀ ਵੀ ਕਹਿ ਸਕਦੇ ਹਾਂ, ਪਰ ਚਲੋ ਆਪਾਂ ਉਹਨੂੰ ਛੱਡ ਕੇ ਲੰਗਰ ਵੱਲ ਆਉਂਦੇ ਹਾਂ।
ਬਹੁਤ ਬਹੁਤ ਜ਼ਰੂਰੀ।
ਲੰਗਰ ਬੜੀ ਦੂਰੋਂ ਚੱਲ ਕੇ ਆਏ ਨੇ, ਇੱਥੇ ਲਗਾ ਰਹੇ ਨੇ, ਕਿਸ ਤਰ੍ਹਾਂ ਦੀ ਸੇਵਾਵਾਂ ਦੇ ਰਹੇ ਹੋ?
ਜਿਹੜਾ ਇਹ ਫਲੱਡ ਆਇਆ ਵਾ 38 ਸਾਲ ਬਾਅਦ ਆਇਆ। 1988 ਦੇ ਵਿੱਚ ਐਡਾ ਵੱਡਾ ਫਲੱਡ, ਮਤਲਬ ਵੀ ਇਹ ਤੋਂ ਛੋਟਾ ਸੀਗਾ ਤੇ ਇਹ ਉਸ ਤੋਂ ਵੱਡਾ ਆਇਆ, ਬਹੁਤ ਵੱਡਾ, ਬਹੁਤ ਵੱਡੇ ਪੱਧਰ ਤੇ ਨੁਕਸਾਨ ਹੋਇਆ ਜਿਹੜਾ ਜਾਨ ਦਾ, ਮਾਲ ਦਾ, ਬਾਕੀ ਲੋਕਾਂ ਦਾ ਬਹੁਤ ਵੱਡਾ ਨੁਕਸਾਨ ਹੋਇਆ।
ਜੀ, ਜੀ,
ਦਿੱਲੀ ਜਿਹੜੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਇਹਨਾਂ ਬਹੁਤ ਵੱਡਾ ਉਪਰਾਲਾ ਕੀਤਾ, ਜਿਹੜਾ ਇੱਥੇ ਆਣ ਕੇ, ਦਿੱਲੀ ਤੋਂ ਆਣ ਕੇ ਸਾਡੀ ਇਸ ਭਰਾਵਾਂ ਦੀ ਇਹਨਾਂ ਸਾਰ ਲਈ ਔਰ ਬਹੁਤ ਜਿੱਦਣ ਦੇ ਆਏ ਨੇ ਬੜੇ ਵੱਡੇ ਪੱਧਰ ਤੇ ਆਪਣਾ ਇਹ ਲੰਗਰ ਜਿਹੜਾ ਮੁਹੱਈਆ ਕਰਾ ਰਹੇ ਨੇ।
ਆਪਣੇ ਵੱਲੋਂ, ਇਹਨਾਂ ਵੱਲੋਂ ਇਕੱਲਾ ਲੰਗਰ ਨਹੀਂ, ਹਰ ਸੇਵਾ, ਜਿੱਦਾਂ ਭਾਜੀ ਦੱਸ ਰਹੇ ਸੀ ਮੈਨੇਜਰ ਸਾਹਿਬ, ਹਰ ਚੀਜ਼ ਮੁਹੱਈਆ ਕਰਾਉਣ ਦੀ ਕੋਸ਼ਿਸ਼ ਕਰ ਰਹੇ। ਔਰ ਜਿੱਥੋਂ ਜਿੱਥੋਂ ਕੋਈ ਵੀ ਰਿਕੁਆਇਰਮੈਂਟ ਆਉਂਦੀ ਆ, ਜਿੱਥੋਂ ਵੀ ਕਾਲ ਇਹਨਾਂ ਨੂੰ ਆ ਜਾਂਦੀ ਆ, ਐਜ ਪ੍ਰਸ਼ਾਸਨ ਵੱਲੋਂ ਆ ਜਾਂਦੀ ਆ, ਜਿੱਥੋਂ ਵੀ ਆਉਂਦੀ ਆ, ਹਰ ਤਰ੍ਹਾਂ ਦੀ ਇਹ ਜਿਹੜੀ ਆਪਣੀ ਕਮੇਟੀ ਆ, ਦਿੱਲੀ ਕਮੇਟੀ ਸਾਡੀ ਪੂਰੀ ਜਿਹੜੀ ਆ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਜਿਹੜੀ ਇਹ ਸੇਵਾ ਕਰ ਰਹੀ ਹੈ। ਸਿੱਖ ਤਾਂ ਵੈਸੇ ਹੀ ਇਸ ਚੀਜ਼ ਦੇ ਵਿੱਚ ਜਿਹੜਾ ਸਮਾਂ ਹੀ ਇਦਾਂ ਦਾ, ਪਾਰਟੀ ਦਾ ਮਤਲਬ ਹੀ ਕੋਈ ਨਹੀਂ ਹੈ, ਸਰਕਾਰ ਨੂੰ ਕੋਸਣ ਦਾ ਬੋਝ ਹੈ। ਹੁਣ ਤਾਂ ਸਮਾਂ ਲੋਕਾਂ ਦੇ ਨਾਲ ਸਾਡਾ ਖੜਨ ਦਾ ਜੀ। ਔਰ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਸ ਚੀਜ਼ ਤੇ ਬਿਲਕੁਲ ਸਹੀ ਆਪਣਾ ਨਿਰਣਾ ਲੈ ਕੇ ਆਈ ਹੈ ਔਰ ਬੜੇ ਵੱਡੇ ਪੱਧਰ ਤੇ ਇਹਦੀ ਸੇਵਾ ਕਰ ਰਹੀ ਹੈ।
ਅੱਛਾ ਦੋਸਤੋ, ਹੋਰ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਜਾ ਰਹੇ?
ਵੇਖੋ, ਅੱਜ ਸਾਡੇ ਜਨਰਲ ਸੈਕਟਰੀ ਸਰਦਾਰ ਜਗਦੀਪ ਸਿੰਘ ਕਾਲੋਂ ਜੀ ਇੱਥੇ ਬਕਾਇਦਾ ਆਪ ਆਏ ਸੀ ਤੇ ਉਹਨਾਂ ਨੇ ਜ਼ਰੂਰਤ ਮਹਿਸੂਸ ਕੀਤੀ ਵੀ ਜਿੱਥੇ ਇੱਥੇ ਲੰਗਰ ਦੀ ਜ਼ਰੂਰਤ ਆ ਜਾਂ ਡੰਗਰਾਂ ਦਾ, ਪਸ਼ੂਆਂ ਦੇ ਚਾਰੇ ਦੀ ਜ਼ਰੂਰਤ ਆ, ਉੱਥੇ ਨਾਲ ਦੀ ਨਾਲ ਮੈਡੀਕਲ ਸਹੂਲਤਾਂ ਦੀ ਵੀ ਜ਼ਰੂਰਤ ਆ। ਔਰ ਸਾਡੀ ਉਹਨਾਂ ਦੇ ਆਉਣ ਉਪਰੰਤ ਉਸੇ ਵੇਲੇ ਉਹਨਾਂ ਨੇ ਕਾਲ ਕੀਤੀ ਆ ਤੇ ਮੈਡੀਕਲ ਟੀਮ ਦਿੱਲੀ ਤੋਂ ਚੱਲ ਚੁੱਕੀ ਆ। ਕੱਲ ਤੋਂ ਅਸੀਂ ਇੱਥੇ ਮੈਡੀਕਲ ਸੇਵਾਵਾਂ ਸ਼ੁਰੂ ਕਰ ਦਿਆਂਗੇ।
ਜੀ, ਬਹੁਤ ਮਿਹਰਬਾਨੀ। ਬਜ਼ੁਰਗੋ, ਮੈਂ ਇੱਕ ਗੱਲ ਪੁੱਛਣਾ ਚਾਹੁੰਦਾ, ਤੁਸੀਂ ਇਸ ਪਿੰਡ ਦੇ ਰਹਿਣ ਵਾਲੇ ਹੋ। ਇੱਕ ਤਾਂ ਪਹਿਲਾਂ ਹੜ੍ਹ ਆਏ ਸੀਗੇ, ਹੁਣ ਜਿਹੜਾ ਬਾਰਿਸ਼ ਵੀ ਆ ਗਈ ਹੈ ਲਗਾਤਾਰ, ਕਹਿੰਦੇ 2 ਦਿਨ ਬੜਾ ਬੁਰੇ ਹਾਲਾਤ ਰਹਿਣਗੇ, ਕੀ ਲੱਗਦਾ ਪਿਆ ਤੁਹਾਨੂੰ?
ਤਬਾਹੀ ਦਾ ਹੀ ਹੈ, ਤਬਾਹੀ ਹੋਣ ਦਾ ਹੀ ਸਮਾਚਾਰ, ਹੋਰ ਕਾਹਦਾ? ਇਹ ਕੁਦਰਤ ਦੀ ਮਾਰ ਆ, ਬੜੀ ਵੱਡੀ ਮਾਰ ਆ, ਤੇ ਜਿਹੜਾ ਕੋਈ ਬਚਾ ਉਹ ਵੀ ਲੈ ਜਾਊਗਾ। ਇਹ ਨਹੀਂ, ਪਰਮਾਤਮਾ ਨਾਲ ਕੋਈ ਨਹੀਂ ਜਿੱਤ ਸਕਦਾ।
ਕੀ ਕਹਿਣਾ ਚਾਹੁੰਦੇ ਹੋ ਜੀ ਤੁਸੀਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ, ਇਹ ਬੜੀ ਵੱਡਾ ਇੱਕ ਮੁਸੀਬਤ ਬਣ ਚੁੱਕੀ ਹੈ ਡੇਰਾ ਬਾਬਾ ਨਾਨਕ ਹਲਕੇ ਦੇ ਉੱਤੇ ਜੀ। ਇਹ ਹਲਕੇ ਦੇ ਨਾਲ ਦੂਰੋਂ ਦੂਰੋਂ ਜਿੱਥੇ ਜਿੱਥੇ ਵੀ ਸਿੱਖ ਸੰਗਤਾਂ ਵੱਸਦੀਆਂ ਨੇ, ਹਰ ਇੱਕ ਦੀਆਂ ਤਾਰਾਂ ਇਹਨਾਂ ਨਾਲ ਜੁੜੀਆਂ ਨੇ, ਪੂਰੇ ਦੋ ਤਿੰਨਾਂ ਜ਼ਿਲ੍ਹਿਆਂ ਨਾਲ। ਸਾਰੀਆਂ ਸੰਗਤਾਂ ਪੂਰੀਆਂ ਪੂਰੀਆਂ ਸੇਵਾ ਲੈ ਕੇ, ਵਾਰੀ ਨਹੀਂ ਆਉਣ ਡਈ ਇੱਥੇ ਕਿੰਨਾ ਕੁ ਰਾਸ਼ਨ ਪਾਣੀ ਆ ਰਿਹਾ, ਕਿਵੇਂ ਪਾਣੀ ਆ ਰਿਹਾ, ਕਿਵੇਂ ਇੱਥੋਂ ਸਿੰਘ ਜਾਂਦੇ ਨੇ ਸਾਡੇ ਲੈ ਕੇ, ਮੁੰਡੇ ਨੌਜਵਾਨ ਨੇ 10-15 ਪਿੰਡ ਦੇ, ਉਹ ਲੈ ਕੇ ਜਾ ਰਹੇ ਨੇ। ਕੋਈ ਗੱਲ ਹੀ ਨਹੀਂ, ਹਰ ਮੋਢੇ ਨਾਲ ਮੋਢਾ ਜੋੜ ਕੇ ਬੀਬੀਆਂ ਭੈਣਾਂ ਵੀ ਸਾਰੀਆਂ ਤੁਹਾਨੂੰ ਉੱਧਰ ਵਿਖਾਲਦੇ ਆ, ਸਭ ਸੇਵਾ ਕਰ ਰਹੀਆਂ, ਮੀਂਹ ਵਰਦੇ 'ਚ ਪ੍ਰਸ਼ਾਦਾ ਪਕਾ ਰਹੀਆਂ ਨੇ, ਘਰ ਛੱਡੇ ਨੇ ਉਦੋਂ ਦੇ ਇਹਨਾਂ ਨੇ।
ਜੋ ਇੱਥੋਂ ਦੇ ਹਾਲਾਤ ਲੱਗ ਰਹੇ ਨੇ ਜੀ, ਲੱਗਦਾ ਹੈ ਕਿ ਸਮਾਂ ਤਾਂ ਕਾਫੀ ਲੱਗ ਜਾਏਗਾ ਇੱਥੇ ਤਾਂ ਤੁਹਾਨੂੰ ਸੇਵਾ ਕਰਦੇ, ਫਿਰ ਕਰੋਗੇ ਜੀ?
ਜ਼ਰੂਰ ਕਰਾਂਗੇ ਜੀ। ਇਹ ਇੱਥੇ ਹਾਲਾਤ ਤੇ ਬਹੁਤ ਵਿਗੜ ਚੁੱਕੇ ਨੇ ਜੀ। ਹੁਣ ਆ ਵੇਖੋ, ਉੱਤੋਂ ਬਾਬੇ ਨਾਨਕ ਦੀ ਵੀ ਕਿਰਪਾ ਹੋ ਗਈ ਹੈ ਤੇ ਅੱਗੇ ਹੀ ਵੇਖੋ ਤੁਸੀਂ ਕਿੰਨਾ ਫਲੱਡ ਆਇਆ ਤੇ ਹੁਣ ਅਜੇ ਪਾਣੀ ਬਿਲਕੁਲ ਥੋੜਾ ਉਤਰਿਆ ਸੀ ਤੇ ਆ ਹੁਣ ਬਾਰਿਸ਼ ਬਹੁਤ ਤੇਜ਼ ਹੈ ਤੇ ਇਹ ਪਾਣੀ ਵਧਣਾ ਤੇ ਫਿਰ ਉਂਝ ਵੀ ਆਂਦੇ ਨੇ ਉੱਤੋਂ ਫਲਾਣਾ ਡੈਮ ਛੱਡਿਆ, ਢਿੰਗੜਾ ਛੱਡਿਆ, ਤੇ ਉਹਨਾਂ ਦਾ ਵੀ ਨਹੀਂ ਪਤਾ ਛੱਡਿਆ ਕਿ ਨਹੀਂ ਛੱਡਿਆ, ਅਸੀਂ ਕਿਹੜੇ ਜਾ ਕੇ ਵੇਖ ਲਏ ਨੇ। ਤੇ ਇਹਨਾਂ ਦਾ ਦਿੱਲੀ ਆਪਣੇ ਕਮੇਟੀ ਦਾ ਬਹੁਤ ਧੰਨਵਾਦ ਹੈ ਜੀ। ਉਹ ਅੱਜ 3-4 ਦਿਨ ਆਏ ਨੇ। ਸਾਡਾ ਸਾਰਾ ਪਿੰਡ ਜੀ, ਜਵਾਨ ਜਿਹੜੇ ਨੇ, ਜਿੰਨੇ ਲੋਕ ਮੁੰਡੇ ਨੇ, ਸਾਰੇ ਇੱਥੇ ਪਿੰਡਾਂ 'ਚ ਵਰਤਾਉਂਦੇ ਨੇ। ਹੁਣ ਅੱਜ ਤੀਜਾ ਫੇਰਾ ਇੱਥੋਂ ਲੰਗਰ ਬਣ ਕੇ ਗਿਆ, ਪਿੰਡਾਂ 'ਚ ਵਰਤਾਇਆ। ਕੁਝ ਉਹਨਾਂ ਬੜਾ ਇੰਤਜ਼ਾਮ ਕੀਤਾ, ਦੂਰੋਂ ਨੇੜਿਓਂ ਤੁਹਾਨੂੰ ਮੈਨੂੰ ਆਖ ਕੇ ਦੋ ਟਰਾਲੀਆਂ ਆਪਣਾ ਡੰਗਰਾਂ ਲਈ ਵੀ ਇੰਤਜ਼ਾਮ ਕੀਤਾ, ਉਹ ਵੀ ਲੈ ਕੇ ਗਏ ਨੇ।
ਤੇ ਰਾਤ ਦੇ 11-11 ਵਜੇ ਤੱਕ, 12-12 ਵਜੇ ਤੱਕ ਤਾਂ ਇੰਨੇ ਪਾਣੀ 'ਚ ਵੀ ਨਹੀਂ ਪਰਵਾਹ ਕਰਦੇ ਤੇ ਬੜਾ ਕੰਮ ਕਰਨ ਡਏ ਨੇ ਜੀ। ਇਹਨਾਂ ਦਾ ਸਾਨੂੰ ਬੜਾ ਸਹਿਯੋਗ ਹੈ। ਆਪਣਾ ਜਲ ਪਾਣੀ ਸਭ ਕੁਝ ਬਣਾ ਕੇ ਦਿੰਦੇ ਨੇ ਤੇ ਮੁੰਡੇ ਫਿਰ ਬੜਾ ਪ੍ਰਬੰਧ ਕੀਤਾ। ਹੁਣ ਤੇ ਲੋਕ ਵੀ ਪਿੰਡਾਂ 'ਚ ਉੱਠ ਖਲੋਤੇ ਨੇ ਜੀ। ਇਹਨਾਂ ਦੇ ਪ੍ਰਬੰਧ ਦੇ ਨਾਲ, ਵੇਖਣ ਦੇ ਨਾਲ ਲੋਕ ਵੀ ਉੱਠ ਖਲੋਤੇ ਨੇ। ਲੋਕੀ ਵੀ ਬੜਾ ਬੜਾ ਫੁਲਕਾ ਪਾਣੀ ਜੋ ਕਿਸੇ ਕੋਲ ਪੁੱਜਦਾ, ਜਿੰਨੇ ਜੋਗਾ ਵਾਂ ਮੈਂ ਓਨਾ ਹੀ ਕਰਨਾ ਨਾ, ਮੈਂ ਵੱਧ ਤੇ ਨਹੀਂ ਕਰ ਸਕਦਾ।
ਜੀ ਜੀ
ਲੋਕੀ ਪਾਣੀ ਦੀਆਂ ਟਰਾਲੀਆਂ ਭਰ ਭਰ ਕੇ ਖੜਨ ਡਏ ਨੇ, ਫੁਲਕਿਆਂ ਦੀਆਂ ਟਰਾਲੀਆਂ ਭਰ ਭਰ ਕੇ ਖੜਨ ਡਏ ਨੇ, ਆਪਣੇ ਅਚਾਰ ਪਾਏ ਨੇ ਲੋਕਾਂ, ਉਹ ਟਰਾਲੀਆਂ ਭਰ ਭਰ ਕੇ ਖੜਨ ਡਏ ਨੇ। ਲੋਕੀ ਬਹੁਤ ਸੇਵਾ ਕਰਨ ਡਏ ਨੇ ਜੀ। ਤੇ ਬਾਬਾ ਨਾਨਕ ਕਿਰਪਾ ਕਰੇ ਤੇ ਇਹਦੀ ਨਜ਼ਰ ਸੁਹੱਲੀ ਹੋਏ ਤੇ ਲੋਕਾਂ ਨੂੰ ਸ਼ਾਂਤੀ ਦੇ ਦੇ।
ਜੀ, ਬਹੁਤ ਮਿਹਰਬਾਨੀ। ਸੋ ਤੁਸੀਂ ਦੇਖ ਰਹੇ ਹੋ ਤਸਵੀਰਾਂ, ਡੇਰਾ ਬਾਬਾ ਨਾਨਕ ਦੇ ਵਿੱਚ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹ ਲੰਗਰ ਲਗਾਇਆ ਗਿਆ ਤੇ ਉਹਨਾਂ ਦਾ ਕਹਿਣਾ ਕਿ ਜਿੰਨਾ ਵੀ ਇੱਥੇ ਸਮਾਂ ਹੋਏਗਾ, ਇੱਥੇ ਜੋ ਵੀ ਜ਼ਰੂਰਤ ਹੋਏਗੀ ਉਹ ਪੂਰੀ ਕਰਨਗੇ। ਕੈਮਰਾਮੈਨ ਪ੍ਰਥਮ ਨਾਲ ਪਰਮਜੀਤ ਸਿੰਘ ਰੰਗਪੁਰੀ, ਡੇਰਾ ਬਾਬਾ ਨਾਨਕ, VoiceofPunjab.